ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਰੂਬਰੂ ਕਰ ਰਹੇ ਹਾਂ ਇੱਕ ਵਿਸ਼ੇਸ਼ ਪ੍ਰੋਗਰਾਮ ਜਿਸ ਦਾ ਨਾਮ ਹੈ ਲੋਹੜੀ। ਇਹ ਕਿਉਂ ਮਨਾਈ ਜਾਂਦੀ ਹੈ, ਭੁੱਗੇ ਕਿਉਂ ਬਾਲੇ ਜਾਂਦੇ ਹਨ, ਇਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ ਜੀ ਨਾਲ। ਠੱਠੀ ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਠੱਠਾ ਸਾਹਿਬ, ਸਾਨੂੰ ਦੱਸੋ ਕਿ ਲੋਹੜੀ ਕਿਉਂ ਮਨਾਈ ਜਾਂਦੀ ਆ ਤੇ ਭੁੱਗੇ ਕਿਉਂ ਬਾਲੇ ਜਾਂਦੇ ਨੇ?
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੰਧੂ ਸਾਹਿਬ, ਪਹਿਲਾਂ ਅਸੀਂ ਇਸ ਗੱਲ ਤੇ ਵਿਚਾਰ ਕਰਾਂਗੇ ਇਹ ਲੋਹੜੀ ਬਣੀ ਕਿੱਥੋਂ,
ਬਣੀ।
ਕਿਉਂਕਿ ਸਾਡਾ ਦੇਸ਼ ਜਿਹੜਾ ਹੈ ਇਹ ਤਿਉਹਾਰਾਂ ਦਾ ਦੇਸ਼ ਹੈ।
ਹਾਂਜੀ।
ਜਿਵੇਂ ਦੀਵਾਲੀ, ਵਿਸਾਖੀ, ਮਾਘੀ, ਆਪਣਾ ਕਰਵਾ ਚੌਥ ਵੀ ਲੈ ਲਓ, ਉਹ ਵੀ ਤਿਉਹਾਰ 'ਚ ਹੀ ਆ ਜਾਂਦਾ ਹੈ।
ਹਾਂਜੀ ਹਾਂਜੀ।
ਤੇ ਆਦਿ ਜਿਹੜੇ ਨੇ ਇਹ ਮਤਲਬ ਤਿਉਹਾਰ ਜਿਹੜੇ ਨੇ ਸਾਡੇ ਵਾਰੀ ਵਾਰੀ ਆਉਂਦੇ ਨੇ, ਔਰ ਇਸੇ ਹੀ ਲੜੀ ਦੇ ਵਿੱਚੋਂ ਇੱਕ ਤਿਉਹਾਰ ਹੈ ਲੋਹੜੀ।
ਹਾਂਜੀ।
ਜੇ ਪੁਰਾਤਨ ਸਮੇਂ ਦੇ ਮੁਤਾਬਕ ਵੇਖੀਏ ਤੇ ਸਨਾਤਨ ਧਰਮ ਵਾਲੇ ਜਿਹੜੇ ਨੇ, ਇੱਕ ਉਹਨਾਂ ਦੀ ਪੁਰਾਣੀ ਕਥਾ ਤੋਂ ਪਤਾ ਲੱਗਦਾ ਹੈ ਕਿ ਇਹ ਜੋ ਲੋਹੜੀ ਹੈ ਇਹ ਇੱਕ ਲੋਹਣੀ ਦੇਵੀ ਹੋਈ ਹੈ।
ਹਾਂਜੀ। ਅੱਛਾ।
ਔਰ ਲੋਹਣੀ ਦੇਵੀ ਜਿਹੜੀ ਹੈ ਉਹ ਉਹ ਦੇਵੀ ਸੀ ਜਿਹਨੇ ਇੱਕ ਰਾਖਸ਼ ਨੂੰ, ਜਿਹੜਾ ਬੜਾ ਖੂਨਖਾਰ ਰਾਖਸ਼ ਸੀ, ਉਹਨੂੰ ਅੱਗ ਦੇ ਵਿੱਚ ਜਲਾ ਦਿੱਤਾ।
ਠੀਕ
ਔਰ ਇਹਨਾਂ ਸਨਾਤਨ ਧਰਮ ਵਾਲਿਆਂ ਨੇ ਜਾਂ ਸਾਡੇ ਦੇਸ਼ ਦੇ ਸਾਰੇ ਲੋਕਾਂ ਨੇ ਉਦੋਂ ਤੋਂ ਇਹ ਅਗ ਅਗਨੀ ਨੂੰ ਪੂਜਣਾ ਆਰੰਭ ਕਰ ਦਿੱਤਾ।
ਠੀਕ ਹੈ।
ਔਰ ਜੇ ਭਾਈ ਕਾਹਨ ਸਿੰਘ ਜੀ ਨਾਭਾ ਦੇ ਮੁਤਾਬਕ ਵੇਖੀਏ, ਭਾਈ ਕਾਹਨ ਸਿੰਘ ਜੀ ਨਾਭਾ ਲੋਹੜੀ ਦਾ ਮੂਲ ਜਿਹੜਾ ਹੈ ਉਹ ਤਿਲ ਤਿਲ ਤੇ ਰਿਉੜੀਆਂ ਦੱਸਦੇ ਆ, ਜਿੱਥੋਂ ਕਿ ਅਹ, ਤਲੋੜੀ ਸ਼ਬਦ ਬਣਦਾ।
ਹਾਂਜੀ। ਹੂੰ।
ਔਰ ਤਲੋੜੀ ਸ਼ਬਦ ਜਿਹੜਾ ਸੀ ਉਹ ਬਾਅਦ ਦੇ ਵਿੱਚ ਲੋਹੜੀ ਸ਼ਬਦ ਜਿਹੜਾ ਹੋਇਆ,
ਯਾਨੀ ਕਿ ਇਹਨੂੰ ਇਕੱਠਾ ਕਰਕੇ ਲੋਹੜੀ ਬਣਾ ਬਣਾ ਤਾ।
ਹਾਂਜੀ। ਬਾਕੀ ਅਹ, ਕਾਹਨ ਸਿੰਘ ਜੀ ਨਾਭਾ ਲਿਖਦੇ ਨੇ, ਉਹ ਕਹਿੰਦੇ ਨੇ ਕਿ ਇਹ ਜਿਹੜੀ ਚੀਜ਼ ਹੈ ਲੋਹੜੀ,
ਹਾਂਜੀ।
ਇਹਦੇ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਹੈ।
ਕਿਉਂਕਿ ਜਿਹੜਾ ਅਗਨੀ ਆ, ਅਗਨੀ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਨੇ।
ਹਾਂਜੀ,
ਉਹ ਕਿਹੜੀਆਂ ਨੇ ਕਿ ਗੋਹਾ, ਲੱਕੜੀ ਤੇ ਰਿਉੜੀਆਂ।
ਹਾਂਜੀ, ਅੱਛਾ।
ਧੂਣੀ ਵਾਸਤੇ ਗੋਹਾ ਤੇ ਲੱਕੜੀ, ਇਹ ਜਿਹੜੀ ਚੀਜ਼ ਹੈ ਦੋ, ਇਹਨਾਂ ਨਾਲ ਆਪਾਂ ਧੂਣੀ ਬਾਲ ਦਿੱਤੀ, ਤੇ ਰਿਉੜੀਆਂ ਜਿਹੜੀਆਂ ਨੇ ਇਹ ਖਾਣ ਵਾਸਤੇ।
ਹਾਂਜੀ, ਹੂੰ, ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਜ਼ਿਕਰ ਕੀਤਾ, ਇੱਥੋਂ ਹੀ ਇਹ ਸ਼ਬਦ ਜਿਹੜਾ ਨਾ, ਇਹਨਾਂ ਵਿੱਚੋਂ ਤਿੰਨਾਂ ਵਿੱਚੋਂ ਇੱਕ ਇੱਕ ਅੱਖਰ ਲੈ ਕੇ ਤੇ ਲੋਹੜੀ ਸ਼ਬਦ।
ਲੋਹੜੀ ਸ਼ਬਦ।
ਔਰ ਤੁਸੀਂ ਜ਼ਿਕਰ ਕੀਤਾ ਹੈ ਕਿ ਭੁੱਗਾ ਕਿਉਂ ਬਾਲਿਆ ਜਾਂਦਾ।
ਹਾਂਜੀ।
ਸੰਧੂ ਸਾਹਿਬ, ਜਦੋਂ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ ਨਾ, ਇਹ ਰਾਤਰੀ ਦਾ ਤਿਉਹਾਰ ਹੈ।
ਅੱਛਾ।
ਰਾਤ ਦਾ ਮਤਲਬ ਗਿਣ ਲਓ, ਕਿਉਂਕਿ ਦਿਨ ਦਾ ਪਿਛਲੇ ਪਹਿਰ ਨੂੰ ਆਪਾਂ ਰਾਤ ਗਿਣ ਲੈਂਦੇ ਹਾਂ।
ਹਾਂਜੀ, ਹਾਂਜੀ ਹਾਂਜੀ,
ਸ਼ਾਮਾਂ ਦਾ, ਇਹ ਸ਼ਾਮਾਂ ਦਾ ਤਿਉਹਾਰ ਹੈ।
ਬਿਲਕੁਲ ਜੀ।
ਉਦੋਂ ਜਿਹੜੇ ਬੱਚੇ ਸੀਗੇ ਜਾਂ ਜਵਾਨ ਕੁੜੀਆਂ, ਇਹ ਘਰ ਵਿੱਚ ਜਿਹੜੇ ਘਰ ਸ਼ਰੀਂਹ ਦੇ ਪੱਤੇ ਟੰਗੇ ਹੋਣੇ ਨਾ,
ਹਾਂਜੀ, ਹਾਂਜੀ,
ਉਹਨਾਂ ਘਰਾਂ 'ਚ ਇਹਨਾਂ ਨੇ ਜਾ ਕੇ ਤੇ ਲੋਹੜੀ ਦੇ ਗੀਤ ਗਾਉਣੇ।
ਅੱਛਾ ਜੀ।
ਔਰ ਲੋਹੜੀ ਮੰਗਣੀ।
ਹਾਂਜੀ।
ਇਹਨਾਂ ਨੇ ਉਦੋਂ ਜੋ ਦਾਨ ਦਕਸ਼ਨਾ ਸੀ ਨਾ, ਉਹ ਸੀ ਤੇ ਗੁੜ, ਮੂੰਗਫਲੀ,
ਹਾਂਜੀ,
ਭੁੱਜੇ ਦਾਣੇ ਮੱਕੀ ਦੇ, ਇਹ ਆਦਿ ਨਾਲ ਮਾਇਆ ਵੀ ਆਪਣੀ ਸ਼ਰਧਾ ਮੁਤਾਬਕ ਹੀ ਦੇ ਦਿੰਦੇ ਸੀ।
ਹੂੰ, ਫੁੱਲੇ ਜਿਹਨੂੰ ਕਿਹਾ,
ਫੁੱਲੇ ਜਿਹਨੂੰ ਕਹਿੰਦੇ ਸੀ, ਮਾਇਆ ਵੀ ਦੇ ਦਿੰਦੇ ਸੀਗੇ।
ਹਾਂਜੀ,
ਇਹ ਇਸ ਤਰ੍ਹਾਂ ਮੰਗਦੀਆਂ ਸੀ।
ਅੱਛਾ ਜੀ।
ਔਰ ਜਿਹੜੇ ਬੱਚੇ ਸੀ ਨਾ, ਮੁੰਡੇ ਜਵਾਨ, ਇਹ ਇੱਕ ਗੀਤ ਗਾਉਂਦੇ ਹੁੰਦੇ ਸੀ।
ਹਾਂਜੀ, ਅੱਛਾ ਜੀ।
ਉਹ ਗੀਤ ਗਾਉਂਦੇ ਹੁੰਦੇ ਸੀ, ਦੁੱਲਾ ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ।
ਹੂੰ, ਅੱਛਾ, ਹਾਂਜੀ, ਬਿਲਕੁਲ, ਬਿਲਕੁਲ।
ਹੁਣ ਇੱਥੇ ਆਪਾਂ ਇੱਕ ਵਿਚਾਰ ਕਰੀਏ ਕਿ ਸੁੰਦਰ ਮੁੰਦਰੀ ਤੇ ਦੁੱਲਾ ਭੱਟੀ ਵਾਲਾ ਇਹ ਕੌਣ ਸੀ?
ਹਾਂ, ਬਿਲਕੁਲ ਜੀ।
ਜਿਹੜਾ ਦੁੱਲਾ ਭੱਟੀ ਵਾਲਾ ਸੀ ਨਾ, ਇਹ ਭੱਟੀ ਕਬੀਲੇ ਦੇ ਵਿੱਚੋਂ ਇੱਕ ਬਹਾਦਰ ਜਿਹੜਾ ਸੀ ਦੁੱਲਾ ਹੋਇਆ।
ਹਾਂਜੀ।
ਇਹ ਅਕਬਰ ਦਾ ਸਮਕਾਲੀ ਹੋਇਆ।
ਅੱਛਾ।
ਅਕਬਰ ਦੇ ਸਮੇਂ ਹੋਇਆ। ਔਰ ਇਹ ਕਿਸੇ ਉੱਤੇ ਜ਼ਿਆਦਤੀ ਹੁੰਦੀ, ਗਰੀਬ ਉੱਤੇ ਜ਼ਿਆਦਤੀ ਹੁੰਦੀ, ਇਹ ਨਹੀਂ ਸਹਿਣ ਕਰ ਸਕਦਾ।
ਹੂੰ,
ਇਹ ਗਰੀਬਾਂ ਦਾ ਹਮਦਰਦ ਸੀ। ਔਰ ਇੱਧਰ ਜਿਹੜੀ ਸੁੰਦਰ ਤੇ ਮੁੰਦਰੀ ਹੈ, ਇਹ ਇੱਕ ਗਰੀਬ ਬ੍ਰਾਹਮਣ ਦੀਆਂ ਦੋ ਲੜਕੀਆਂ ਸੀ।
ਹਾਂਜੀ, ਅੱਛਾ।
ਔਰ ਇਹਨਾਂ ਦਾ ਹੁਸਨ ਬੜਾ ਸੀ ਸੁੰਦਰ ਤੇ ਮੁੰਦਰੀ ਤੇ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਉਸ ਸਮੇਂ ਦਾ ਹਾਕਮ ਸੀ ਨਾ, ਇਹ ਇਹਨਾਂ ਲੜਕੀਆਂ ਦੇ ਉੱਤੇ ਮੈਲੀ ਅੱਖ ਰੱਖੀ ਬੈਠਾ ਸੀ।
ਠੀਕ ਹੈ।
ਉਹ ਇਹਨਾਂ ਨੂੰ ਵਿਆਹੁਣਾ ਚਾਹੁੰਦਾ ਸੀ। ਔਰ ਇਸੇ ਹੀ ਡਰ ਦੇ ਕਾਰਨ ਜਿਹੜਾ ਸੁੰਦਰ ਮੁੰਦਰੀ ਦਾ ਰਿਸ਼ਤਾ ਸੀ ਨਾ, ਉਹ ਵੀ ਕੋਈ ਲੈਣ ਨੂੰ ਤਿਆਰ ਨਹੀਂ ਸੀ।
ਅੱਛਾ।
ਗਰੀਬ ਬ੍ਰਾਹਮਣ ਵਿਚਾਰਾ ਬੜਾ ਪਰੇਸ਼ਾਨ ਹੋਇਆ ਕਿ ਮੇਰੀਆਂ ਦੋ
ਹਾਂਜੀ।
ਲੜਕੀਆਂ ਜਿਹੜੀਆਂ ਨੇ ਸੁੰਦਰੀ ਤੇ ਮੁੰਦਰੀ, ਇਹ ਘਰ ਬੈਠੀਆਂ ਨੇ ਨੌਜਵਾਨ, ਜੇ ਮੈਂ ਕਿਤੇ ਰਿਸ਼ਤੇ ਦੀ ਗੱਲ ਕਰਦਾ ਤੇ ਰਿਸ਼ਤਾ ਲੈਣ ਨੂੰ ਤਿਆਰ ਕੋਈ ਨਹੀਂ, ਕਿਉਂਕਿ ਹਾਕਮ ਦਾ ਡਰ ਇੰਨਾ।
ਮੁੰਦਰੀ, ਹਾਂਜੀ। ਹੂੰ। ਬਿਲਕੁਲ ਜੀ।
ਇਹਨੂੰ ਇੱਕ ਵਿਉਂਤ ਸੁੱਝੀ, ਇਹਨੇ ਸੋਚਿਆ ਕਿ ਦੁੱਲਾ ਭੱਟੀ ਵਾਲਾ ਜਿਹੜਾ ਕਹਿੰਦੇ ਨੇ ਉਹ ਗਰੀਬਾਂ ਦਾ ਹਮਦਰਦ ਹੈ, ਮਾੜਿਆਂ ਦੀ ਸਹਾਇਤਾ ਕਰਦਾ, ਮਾੜਿਆਂ ਤੇ ਉਪਕਾਰ ਕਰਦਾ, ਮਾੜਿਆਂ ਦਾ ਸਾਥ ਦਿੰਦਾ ਹੈ, ਆਪਾਂ ਇਹਨਾਂ ਤੇ ਉਹਦੀ ਮਦਦ ਲਈਏ।
ਹੂੰ ਹੂੰ। ਹਾਂਜੀ।
ਔਰ ਇਹ ਗਰੀਬ ਬ੍ਰਾਹਮਣ ਨੇ ਜਾ ਕੇ ਤੇ ਸਾਰੀ ਆਪਣੀ ਵਿਥਾ ਜਿਹੜੀ ਉਹ ਦੁੱਲੇ ਨੂੰ ਸੁਣਾਈ।
ਹਾਂਜੀ।
ਤੇ ਦੁੱਲੇ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਆਪਣਾ ਵਿਆਹ ਰੱਖੋ।
ਹਾਂਜੀ।
ਇਹਨਾਂ ਨੇ ਵਿਆਹ ਦੀ ਤਰੀਕ ਮਿੱਥ ਦਿੱਤੀ।
ਅੱਛਾ।
ਵਿਆਹ ਰੱਖ ਕੇ ਤੇ ਇਹ ਜਿਹੜਾ ਦੁੱਲਾ ਸੀ ਨਾ, ਇਹਨੇ ਪਿੰਡ ਦੇ ਬਾਹਰ-ਬਾਹਰ, ਇਤਿਹਾਸ ਦਾ ਜ਼ਿਕਰ ਹੈ ਕਿ ਪਿੰਡ ਦੇ ਬਾਹਰ-ਬਾਹਰ ਇਹਨੇ ਇੱਕ ਲੱਕੜਾਂ ਦੀ ਅੱਗ ਬਾਲ ਕੇ ਤੇ ਦੁੱਲਾ ਬਹਿ ਗਿਆ,
ਅੱਛਾ।
ਧਰਮ ਦਾ ਪਿਤਾ ਬਣ ਕੇ।
ਹਾਂਜੀ।
ਔਰ ਇੱਧਰ ਸੁੰਦਰ ਮੁੰਦਰੀ ਜਿਹੜੀ ਸੀ ਇਹਨਾਂ ਦੀ ਝੋਲੀ ਵਿੱਚ ਇਹਨੇ ਸ਼ੱਕਰ ਪਾਈ, ਤਾਂ ਕਰਕੇ ਕਹਿੰਦੇ ਆ ਕਿ ਸੇਰ ਸ਼ੱਕਰ ਪਾਈ।
ਅੱਛਾ। ਹੂੰ ਹੂੰ। ਸੇਰ ਸ਼ੱਕਰ ਪਾਈ।
ਇਹਨਾਂ ਨੇ ਉਹ ਦੁੱਲੇ ਨੇ ਇਹਨਾਂ ਦੀ ਝੋਲੀ ਸ਼ਗਨ ਵਜੋਂ ਸ਼ੱਕਰ ਪਾਈ।
ਹਾਂਜੀ।
ਤੇ ਪਿੰਡ ਦੇ ਲੋਕ ਜਿਹੜੇ ਸੀ ਉਹ ਆਣ ਕੇ ਤੇ ਇਹਨਾਂ ਨੂੰ ਵਧਾਈਆਂ ਦੇਣ ਲੱਗੇ।
ਅੱਛਾ ਜੀ।
ਇਹ ਦੁੱਲੇ ਨੂੰ, ਕਿਉਂਕਿ ਇਹਨੇ ਧਰਮ ਦਾ ਪਿਤਾ ਬਣ ਕੇ ਪਿਤਾ ਵਾਲਾ ਇਹਨੇ ਫਰਜ਼ ਨਿਭਾਇਆ।
ਹਾਂਜੀ। ਹੂੰ ਹੂੰ।
ਤੇ ਇਹ ਸੋਚਦਾ ਸੀ ਕਿ ਸਾਡੀ ਸਮਾਜ ਦੀ ਜਿਹੜੀ ਧੀ ਆ,
ਹਾਂਜੀ।
ਉਹ ਇਕੱਲੇ ਇੱਕ ਬੰਦੇ ਦੀ ਧੀ ਨਹੀਂ ਹੋਇਆ ਕਰਦੀ,
ਬਿਲਕੁਲ ਜੀ।
ਉਹ ਸਾਰੇ ਸਮਾਜ ਦੀ ਧੀ ਹੋਇਆ ਕਰਦੀ ਹੈ।
ਹੂੰ।
ਇਸ ਕਰਕੇ ਉਹ ਇਸ ਮਨੋਰਥ ਨੂੰ ਲੈ ਕੇ ਤੇ ਗਰੀਬਾਂ ਦਾ ਹਮਦਰਦ ਬਣਦਾ ਸੀ। ਔਰ ਇਹ ਮੁੰਡੇ ਜਿਹੜੇ ਸੀ ਇਹ ਇਹ ਗੀਤ ਗਾਉਂਦੇ ਸੀ। ਸਾਡੇ ਪੰਜਾਬੀਆਂ ਨੇ ਅਜੇ ਤੱਕ ਵੀ ਇਸ ਦੁੱਲੇ ਦੀ ਬਹਾਦਰੀ ਨੂੰ ਸਾਂਭ ਕੇ ਰੱਖਿਆ।
ਬਿਲਕੁਲ।
ਤੇ ਇਸ ਬਹਾਦਰੀ ਦੇ ਇਹ ਲੋਹੜੀ ਵਾਲੇ ਦੇ ਮੁੰਡੇ ਜਿਹੜੇ ਨੇ ਇਹ ਲੋਹੜੀ ਮੰਗਣ ਲੱਗਿਆ ਉਹਦੀ ਬਹਾਦਰੀ ਦੇ ਗੀਤ ਗਾ ਕੇ ਤੇ ਲੋਹੜੀ ਮੰਗਦੇ।
ਬਿਲਕੁਲ ਜੀ। ਠੱਠਾ ਸਾਹਿਬ, ਇਹ ਇਸ ਤਰ੍ਹਾਂ ਨਹੀਂ ਮਹਿਸੂਸ ਹੁੰਦਾ ਕਿ ਜਿਸ ਤਰ੍ਹਾਂ ਤੁਹਾਡੇ ਵੇਲੇ ਜਾਂ ਸਾਡੇ ਵੇਲੇ ਸੁੰਦਰ ਮੁੰਦਰੀਏ ਦੇ ਬੋਲ ਬਹੁਤ ਵਧੀਆ ਸੀ, ਹੁਣ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਕਿ ਇਹ ਬੋਲ ਜਿਹੜੇ ਆ ਗਵਾਚ ਕੇ ਰਹਿ ਗਏ ਆ?
ਹਾਂਜੀ।
ਤੇ ਤੁਹਾਡੇ ਵੇਲੇ ਜਿਹੜੇ ਇਹ ਤੇ ਇਸ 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 ਵੇਲੇ ਜਿਹੜੀ ਜਿਸ ਤਰ੍ਹਾਂ ਦੀ ਲੋਹੜੀ ਮੰਗਦੇ ਆ, ਉਹ ਕੀ ਉਹ 'ਚ ਕੁਛ ਅੰਤਰ ਹੈਗਾ ਸੀ?
ਸੰਧੂ ਸਾਹਿਬ, ਉਹਦੇ ਵਿੱਚ ਅੰਤਰ ਇਹ ਹੈ ਕਿ ਜੋ ਸਾਡਾ ਨੌਜਵਾਨ ਪੀੜ੍ਹੀ ਹੈ,
ਹਾਂਜੀ।
ਚਾਹੇ ਉਹ ਮੁੰਡੇ ਆ ਚਾਹੇ ਉਹ ਲੜਕੀਆਂ ਨੇ, ਜਦੋਂ ਸਾਡਾ ਟਾਈਮ ਸੀ ਨਾ, ਉਦੋਂ ਇੱਕੇ ਘਰ ਵਿੱਚ ਜਿੱਥੇ ਜਾਂ ਵਿਆਹ ਹੋਇਆ ਹੋਣਾ ਜਾਂ ਕਿਸੇ ਦੇ ਬੇਟਾ ਜਨਮਿਆ ਹੋਣਾ ਜਾਂ ਹੋਰ ਕੋਈ ਖੁਸ਼ੀ ਆਈ ਹੋਣੀ, ਤੇ ਉਹ ਲੋਹੜੀ ਵੰਡਦੇ ਹੁੰਦੇ ਸੀ।
ਹਾਂਜੀ। ਹੂੰ ਹੂੰ। ਬਿਲਕੁਲ ਜੀ। ਹੂੰ।
ਤੇ ਜਦੋਂ ਇਹ ਪਹਿਲਾਂ ਲੜਕੀਆਂ ਨੇ ਆ ਜਾਣਾ, ਮੁੰਡਿਆਂ ਨੇ ਬਾਅਦ 'ਚ ਆ ਜਾਣਾ, ਜਾਂ ਪਹਿਲਾਂ ਮੁੰਡਿਆਂ ਨੇ ਆ ਜਾਣਾ, ਲੜਕੀਆਂ ਨੇ ਬਾਅਦ 'ਚ ਆ ਜਾਣਾ।
ਹੂੰ ਹੂੰ
ਭਾਵੇਂ ਉਹ ਉਮਰ ਜਿਹੜੀ ਸੀ ਦੋਹਾਂ ਤਰ੍ਹਾਂ ਦੀ ਜਵਾਨ ਉਮਰ ਸੀ, ਪਰ ਇਸ ਦਿਮਾਗ ਵਿੱਚ ਕਦੀ ਇਹ ਖਿਆਲ ਨਹੀਂ ਸੀ ਦੋਵਾਂ ਤਰ੍ਹਾਂ ਦੇ ਆਇਆ ਕਿ ਜਿਹੜੇ ਅੱਜ ਖਿਆਲ ਆਉਂਦੇ ਨੇ, ਉਹ ਖਿਆਲ ਨਹੀਂ ਸੀ, ਐਸਾ ਮੈਲਾ ਵਿਚਾਰ ਕਦੀ ਨਹੀਂ ਸੀ ਆਇਆ।
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਦਾ ਯੁੱਗ ਇਹ ਆ, ਅੱਜ ਦੇ ਯੁੱਗ ਵਿੱਚ ਆ ਕਿ ਸਾਨੂੰ ਮੋਬਾਈਲ ਜਿਹੜਾ ਹੈ ਇਹਨੇ ਸਾਡਾ ਜਿਹੜਾ ਅਹ, ਪਿਛਲਾ ਵਿਰਸਾ ਜਿਹੜਾ ਨਾ, ਸੱਭਿਆਚਾਰ ਜਿਹੜਾ ਵਾ, ਇਹਨੂੰ ਥੋੜ੍ਹਾ ਜਿਹਾ ਗਵਾ ਦਿੱਤਾ।
ਸਾਰਾ ਸੱਭਿਆਚਾਰਕ ਵਿਰਸਾ। ਹਾਂਜੀ। ਵਾਹ।
ਭਾਵੇਂ ਕਿ ਮੋਬਾਈਲ ਜਿਹੜਾ ਇੰਨਾ ਮਾੜਾ ਨਹੀਂ ਜਿੰਨਾ ਕਿ ਅਸੀਂ ਕਹਿ ਦਿੰਦੇ ਹਾਂ ਕਿ ਮੋਬਾਈਲ ਬੜਾ ਮਾੜਾ, ਪਰ ਉਹਦੇ ਵਿੱਚ ਕੀ ਹੈ ਕਿ ਸਾਨੂੰ ਅਸੀਂ ਅਸਲ ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਹ ਲੱਭਦੇ ਨੇ, ਅਸੀਂ ਮਾੜੀਆਂ ਚੀਜ਼ਾਂ ਜਿਹੜੀਆਂ ਨੇ, ਲੱਚਰ ਚੀਜ਼ਾਂ ਜਿਹੜੀਆਂ ਨੇ, ਉਹਨਾਂ ਨੂੰ ਸੁਣ ਕੇ ਖੁਸ਼ ਹੁੰਦੇ ਹਾਂ।
ਹੂੰ ਹਾਂਜੀ।
ਜਦੋਂ ਅਸੀਂ ਲੱਚਰ ਚੀਜ਼ਾਂ ਨੂੰ ਖੁ- ਸੁਣ ਕੇ ਖੁਸ਼ ਹੁੰਦੇ ਹਾਂ ਨਾ, ਤੇ ਸਾਡੇ ਦਿਮਾਗ ਵਿੱਚ ਵੀ ਉਹੋ ਚੀਜ਼ਾਂ ਅਸਰ ਕਰਦੀਆਂ ਨੇ, ਭਾਵੇਂ ਚਾਹੇ ਲੜਕੀ ਹੈ ਚਾਹੇ ਲੜਕਾ।
ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ। ਸਹੀ ਗੱਲ।
ਔਰ ਜਦੋਂ ਇਹ ਆਪਾਂ ਇਹ ਸੁਣ ਕੇ ਤੇ ਅਸਰ ਹੋਇਆ ਸਾਡੇ ਦਿਮਾਗ ਤੇ, ਤੇ ਫਿਰ ਅਸੀਂ ਲੜਕੀ ਜਾਂ ਲੜਕੇ ਜਿਹੜੇ ਨੇ ਇਹ ਇਕੱਠੇ ਨਹੀਂ ਰਹਿ ਸਕਦੇ, ਇਕੱਠੇ ਨਹੀਂ ਮੰਗ ਸਕਦੇ ਲੋਕ।
ਬਿਲਕੁਲ ਜੀ। ਅੰਕਲ ਜੀ ਵੇਖੋ, ਜਿਸ ਤਰ੍ਹਾਂ ਕਿ ਹੁਣੇ ਤੁਸੀਂ ਗੱਲ ਕੀਤੀ ਆ ਵੀ ਇਕੱਠੇ ਨਹੀਂ ਮੰਗ ਸਕਦੇ ਲੋਹੜੀ, ਕੀ ਹੁਣ ਦੀ ਅੱਜ ਦੀ ਨੌਜਵਾਨ ਜਿਹੜੀ ਪੀੜ੍ਹੀ ਆ, ਕੀ ਲੋਹੜੀ ਮੰਗ ਸਕਦੀ ਆ?
ਹਾਂਜੀ।
ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਦੱਸੋ।
ਸੰਧੂ ਸਾਹਿਬ, ਜਿਹੜੀ ਅੱਜ ਦੀ ਪੀੜ੍ਹੀ ਹੈ,
ਹਾਂਜੀ।
ਇਹ ਗੱਲ ਮੈਂ ਕਰਨ ਤੋਂ ਪਹਿਲਾਂ ਮੈਂ ਇੱਕ ਜ਼ਿਕਰ ਆਪਣਾ ਕਰ ਲਵਾਂ ਕਿ ਤੁਸੀਂ ਮੇਰੇ ਨਾਲ ਸ਼ੁਰੂਆਤ ਦੇ ਵਿੱਚ ਇੱਕ ਜ਼ਿਕਰ ਕੀਤਾ ਸੀ ਕਿ ਭੁੱਗਾ ਕਿਉਂ ਲਾਇਆ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਭੁੱਗਾ ਜਿਹੜਾ ਹੈ ਉਹ ਜਦੋਂ ਅਹ, ਜਿਹੜੇ ਘਰ ਵਿੱਚ ਬੇਟਾ ਜਨਮਿਆ ਹੁੰਦਾ ਸੀ ਜਾਂ ਲੜਕੇ ਦੀ ਸ਼ਾਦੀ ਹੋਈ ਹੁੰਦੀ ਸੀ, ਜਦੋਂ ਉਸ ਘਰ ਵਿੱਚ ਲ- ਲੋਹੜੀ ਵੰਡੀ ਜਾਂਦੀ ਸੀ ਨਾ, ਤੇ ਉਹ ਲੋਹੜੀ ਆਪਾਂ ਰਿਸ਼ਤੇਦਾਰਾਂ ਨੂੰ ਵੀ ਸੱਦਦੇ ਸਾਂ,
ਹਾਂਜੀ। ਠੀਕ ਹੈ।
ਆਪਣੇ ਸ਼ਰੀਕੇ ਬਰਾਦਰੀ ਨੂੰ ਵੀ ਸੱਦਦੇ ਸਾਂ। ਆਪਣੇ ਰਿਸ਼ਤੇਦਾਰਾਂ ਤੇ ਸ਼ਰੀਕੇ ਬਰਾਦਰੀ ਨੂੰ ਸੱਦ ਕੇ ਤੇ ਅਸੀਂ ਦਿਨੇ ਤੇ ਅਹ, ਖੁਸ਼ੀ ਦਾ ਇਜ਼ਹਾਰ ਕਰਨਾ ਵੀ ਲੋਹੜੀ ਵੰਡਣੀ।
ਹਾਂਜੀ ਹਾਂਜੀ।
ਔਰ ਰਾਤ ਨੂੰ ਬੀਬੀਆਂ ਜਿਹੜੀਆਂ ਸੀ, ਇਹ ਆਂਢ ਗੁਆਂਢ ਇਕੱਠਾ ਹੋ ਕੇ ਨਾ ਉਹ ਭੁੱਗਾ ਲਾਉਂਦੇ ਹੁੰਦੇ ਸੀ।
ਠੀਕ ਹੈ।
ਔਰ ਉਸ ਭੁੱਗੇ ਵਿੱਚ ਮੈਂ ਪਹਿਲਾਂ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਲੱਕੜਾਂ, ਗੋਹੇ, ਉਹਦੇ ਵਿੱਚ ਇਹ ਇਹ ਬਾਲੇ ਜਾਂਦੇ ਸੀਗੇ।
ਹਾਂਜੀ। ਹੂੰ। ਲੋਹਾ ਜਿਹਨੂੰ ਅੱਜ ਕੱਲ੍ਹ ਪਾਥੀਆਂ ਕਹਿੰਦੇ ਆ।
ਹਾਂ, ਪਾਥੀਆਂ, ਪਾਥੀਆਂ ਜਿਹਨੂੰ ਕਹਿੰਦੇ ਆ, ਇਹ ਬਾਲੇ ਜਾਂਦੇ ਸੀਗੇ।
ਹਾਂਜੀ ਹਾਂਜੀ। ਹਾਂਜੀ।
ਔਰ ਲਾਗੇ ਬਹਿ ਕੇ ਤੇ ਨਾਲੇ ਤਾਂ ਉਹਨਾਂ ਨੇ ਖੁਸ਼ੀ ਦੇ ਗੀਤ ਗਾਉਣੇ ਤੇ ਨਾਲੇ ਉਹਨਾਂ ਨੇ ਭੁੱਗਾ ਸੇਕਣਾ।
ਹੂੰ।
ਇਹਦੇ ਵਿੱਚ ਇੱਕ ਇਹ ਵਿਚਾਰ ਹੈ ਕਿ ਇਹ ਕਰਨ ਦੇ ਨਾਲ ਇੱਕ ਸਾਨੂੰ ਹੋਰ ਸਾਂਝ ਮਿਲਦੀ ਸੀ ਕਿ ਜਿਹੜੇ ਬੀਬੀਆਂ ਦੇ ਜਾਂ ਸਾਡੇ ਪਰਿਵਾਰ ਦੇ ਕਿਸੇ ਨਾਲ ਕੋਈ ਤਕਰਾਰ ਹੋਇਆ ਹੁੰਦਾ ਸੀਗਾ, ਜਦੋਂ ਇਹ ਬੀਬੀਆਂ ਲੋਹੜੀ ਲੈ ਕੇ ਉਹਦੇ ਘਰ ਕੋਈ ਡੱਬਾ ਵਗੈਰਾ ਜਾਂਦੀਆਂ ਸੀ ਮਠਿਆਈ ਦਾ, ਤੇ ਉਹ ਮਠਿਆਈ ਦਾ ਡੱਬਾ ਸਵੀਕਾਰ ਕਰ ਲੈਂਦੀਆਂ ਸੀ।
ਹਾਂਜੀ। ਹਾਂਜੀ। ਹੂੰ।
ਔਰ ਉਹਦੇ ਵਿੱਚ ਕੀ ਹੁੰਦਾ ਸੀ ਕਿ ਜਿਹੜੇ ਪਿਛਲੇ ਬੋਲ ਬੁਲਾਰੇ ਸਾਡੇ ਉਹ ਖਤਮ ਹੋ ਜਾਂਦੇ, ਫਿਰ ਸਾਡੀ ਭਾਈਚਾਰਕ ਸਾਂਝ ਜਿਹੜੀ ਸੋ ਬਣ ਜਾਂਦੀ।
ਬਿਲਕੁਲ ਸਹੀ ਗੱਲ।
ਇਸ ਕਰਕੇ ਭੁੱਗਾ ਜਿਹੜਾ ਇਹ ਲਗਾਇਆ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹਦੇ ਬਾਰੇ ਸਾਨੂੰ ਥੋੜ੍ਹਾ ਦੱਸੋ ਕਿ ਕੀ ਅੱਜ ਦੀ ਅੱਜ ਦੀ ਨੌਜਵਾਨ ਪੀੜ੍ਹੀ ਆ।
ਹਾਂ, ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ, ਸੰਧੂ ਸਾਹਿਬ, ਉਹ ਸਭ ਕੁਝ ਸਕਦਾ, ਮੰਗ ਸਕਦੇ ਆ, ਪਰ ਸਾਡੇ ਸਮਾਜ ਦੇ ਵਿੱਚ ਇਕੱਲਾ ਇੱਕ ਪੱਖ ਨਹੀਂ ਹੈ,
ਹੂੰ। ਹੂੰ। ਹੂੰ।
ਦੋਵੇਂ ਪੱਖ ਆ, ਲੜਕਾ ਤੇ ਲੜਕੀ ਦੋਵੇਂ ਪੱਖ ਨੇ।
ਹੂੰ, ਬਿਲਕੁਲ।
ਸਾਰੇ ਨਹੀਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਇਹ ਵੀ ਗੱਲ ਨਾਲ ਆ।
ਨਹੀਂ, ਬਿਲਕੁਲ।
ਕਿਉਂਕਿ ਜਿਹੜਾ ਨਸ਼ਾ ਸਾਡੇ ਸਮਾਜ ਦੇ ਵਿੱਚ ਆ ਗਿਆ ਨਾ, ਸਾਡਾ ਸਮਾਜ ਜਿਹੜਾ ਹੈ, ਇਹ ਲੜਕੇ ਜਿਹੜੇ ਨੇ ਇਹ ਨਸ਼ੀਲੇ ਪਦਾਰਥ ਕਰਕੇ, ਸ਼ਰਾਬ ਪੀ ਕੇ, ਸਮੈਕ ਪੀ ਕੇ, ਚਿੱਟਾ ਪੀ ਕੇ, ਇਹੋ ਜਿਹੀਆਂ ਨਸ਼ੀਲੇ ਪਦਾਰਥ ਜਿਹੜੇ ਵਰਤਦੇ ਨੇ।
ਹੂੰ। ਹੂੰ।
ਔਰ ਨਸ਼ੀਲੇ ਪਦਾਰਥ ਵਰਤਣ ਕਰਕੇ ਇੱਧਰ ਲੜਕਿਆਂ ਨੇ ਵਰਤੇ, ਉੱਧਰ ਲੜਕੀਆਂ ਜਿਹੜੀਆਂ ਨੇ ਉਹਨਾਂ ਨੂੰ ਨਸ਼ੀਲੇ ਵੀ ਵਰਤੀਆਂ, ਪਰ ਕੁਝ, ਸਾਰੀਆਂ ਨਹੀਂ, ਕੁਝ ਵਰਤਦੀਆਂ ਨੇ।
ਹੂੰ। ਕੁਝ ਬਿਲਕੁਲ।
ਨਾਲ ਦੀ ਨਾਲ ਇੱਧਰ ਲੜਕੀਆਂ ਵਾਲੇ ਪਾਸੇ ਆ ਗਿਆ ਫੈਸ਼ਨ, ਕਿਉਂਕਿ ਸਾਡੀ ਸੋਚ ਜਿਹੜੀ ਹੈ ਉਹ ਫੈਸ਼ਨ ਤੱਕ ਰਹਿ ਗਈ ਹੈ।
ਹੂੰ। ਬਿਲਕੁਲ।
ਅਸੀਂ ਇਹ ਪ੍ਰਗਟਾਵਾ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਕੋਈ ਚੰਗਾ ਆਖੇ, ਭਾਵੇਂ ਕਿ ਕਈ ਵਾਰੀ ਪਤਾ ਇਹ ਗੱਲ ਚੱਲਦੀ ਆ ਕਿ ਅਸੀਂ ਲੜ ਕੱਪੜੇ ਵਧੀਆ ਪਾਈਏ, ਸਾਨੂੰ ਅਸੀਂ ਫਲਾਣੀ ਪਾਰਟੀ ਦੇ ਵਿੱਚ ਜਾਣਾ, ਫਲਾਣੇ ਸਮਾਗਮ ਦੇ ਵਿੱਚ ਜਾਣਾ। ਮੈਂ ਕਈ ਵਾਰੀ ਜ਼ਿਕਰ ਕੀਤਾ ਕਿ ਕਿਸੇ ਵੇਲੇ ਕੱਪੜਿਆਂ ਵੱਲ ਕੋਈ ਨਹੀਂ ਵੇਂਹਦਾ, ਉੱਥੇ ਇਹੋ ਹੀ ਅਸੀਂ ਜਾ ਕੇ ਪੁੱਛਦੇ ਹਾਂ ਵੀ ਮੈਂ ਸੂਟ ਪਾਇਆ ਵਾ, ਇਹ ਮੇਰਾ ਚੰਗਾ ਲੱਗਦਾ ਮੈਨੂੰ?
ਹੂੰ। ਬਿਲਕੁਲ ਜੀ, ਬਿਲਕੁਲ ਜੀ,
ਇਹੋ ਜਿਹਾ ਜਿਹੜਾ ਜਿਹੜਾ ਸਮਾਜ ਹੈ ਨਾ ਸਾਡਾ, ਇਹ ਸਮਾਜ ਦੀ ਸੋਚ ਇੱਧਰ ਨੂੰ ਹੋ ਗਈ ਹੈ।
ਬਿਲਕੁਲ।
ਤਾਂ ਕਰਕੇ ਇਹ ਜਿਹੜੇ ਆ ਹੁਣ ਜਿਹੜੀ ਲੋਹੜੀ ਹੈ ਇਹ ਮੰਗਣੀ ਜਿਹੜੀ ਥੋੜ੍ਹੀ ਮੁਸ਼ਕਲ ਹੋ ਗਈ ਹੈ।
ਮੁਸ਼ਕਿਲ ਹੋ ਗਈ ਆ।
ਹਾਂਜੀ,
ਕਿ ਠੱਠਾ ਸਾਹਿਬ, ਅਖੀਰ 'ਤੇ ਤੁਸੀਂ ਨੌਜਵਾਨ ਪੀੜ੍ਹੀ ਦੇ ਮਾਤਾ ਪਿਤਾ ਨੂੰ ਕੁਛ ਸੰਦੇਸ਼ ਦੇਣਾ ਚਾਹੋ ਵੀ ਲੋਹੜੀ ਮੰਨ ਲਓ ਨੌਜਵਾਨ ਪੀੜ੍ਹੀ ਜਾਂ ਉਹਨਾਂ ਦੇ ਬੱਚੇ ਨਹੀਂ ਮੰਗਦੇ, ਪਰ ਉਹਨਾਂ ਨੂੰ ਇਸ ਸੰਬੰਧ ਵਿੱਚ ਜਾਣਕਾਰੀ ਦਿੱਤੀ ਜਾ ਸਕਦੀ ਹੈ?
ਵੇਖੋ, ਜਿੱਥੋਂ ਤੱਕ ਰਹੀ ਮਾਤਾ ਪਿਤਾ ਦੀ ਗੱਲ,
ਹਾਂਜੀ।
ਅੱਜ ਸਾਡੀ ਸੋਚ ਇਹ ਹੋ ਗਈ ਆ, ਸਾਡੇ ਭਾਈਚਾਰਕ ਸਾਂਝ ਜਿਹੜੀ ਹੈ ਉਹ ਥੋੜ੍ਹੀ ਖਤਮ ਹੋ ਰਹੀ ਹੈ।
ਹਾਂਜੀ।
ਮਾਤਾ ਪਿਤਾ ਦੀ ਸੋਚ ਜਿਹੜੀ ਹੈ ਉਹ ਇੱਥੋਂ ਤੱਕ ਸੀਮਤ ਰਹਿ ਗਈ ਹੈ ਕਿ ਅਸੀਂ ਕਿਸੇ ਦੇ ਘਰ ਆਪਣੇ ਬੱਚੇ ਨੂੰ ਮੰਗਣ ਵਾਸਤੇ ਨਹੀਂ ਘੱਲਣਾ।
ਨਹੀਂ ਖਲੋਣਾ, ਬਿਲਕੁਲ ਸਹੀ ਗੱਲ।
ਠੀਕ ਹੈ, ਚਾਹੇ ਉਹ ਲੜਕਾ ਆ ਚਾਹੇ ਲੜਕੀ ਆ।
ਬਿਲਕੁਲ। ਬਿਲਕੁਲ ਜੀ।
ਦੂਸਰੀ ਗੱਲ ਰਹੀ ਬੱਚਿਆਂ ਦੀ, ਬੱਚਿਆਂ ਦੀ ਵੀ ਸੋਚ ਇਹ ਹੈ ਕਿ ਮੈਂ ਪਹਿਲਾਂ ਤੁਹਾਨੂੰ ਜ਼ਿਕਰ ਕਰ ਚੁੱਕਿਆ, ਇਹਨਾਂ ਦੀ ਸੋਚ ਜਿਹੜੀ ਹੈ ਪਾਰਟੀਆਂ 'ਚ ਬਹਿਣ ਤੱਕ ਸੀਮਤ ਰਹਿ ਗਈ ਹੈ, ਨਸ਼ਾ ਪੀਣ ਤੱਕ ਸੀਮਤ ਰਹਿ ਗਈ ਹੈ।
ਬਿਲਕੁਲ। ਹੂੰ।
ਇਹ ਇਸ ਕਰਕੇ ਨਹੀਂ ਮੰਗ ਸਕਦੇ।
ਬਿਲਕੁਲ ਜੀ, ਮੈਂ ਉਹੀ ਜ਼ਿਕਰ ਕੀਤਾ ਵੀ ਬ- ਮਾਤਾ ਪਿਤਾ ਨੂੰ ਇਹ ਚਾਹੀਦਾ ਨਾ ਕਿ ਆਪਣੇ ਸੱਭਿਆਚਾਰਕ ਵਿਰਸੇ ਨੂੰ ਭੁੱਲਣ ਦੀ ਬਜਾਏ ਉਹਨਾਂ ਨੂੰ ਅਹ, ਜਿਹੜੇ ਵੀ ਤਿਉਹਾਰ ਆਉਂਦੇ ਆ ਉਹਦੇ ਬਾਰੇ ਦੱਸਣ ਵੀ ਕਿ ਲੋਹੜੀ ਇਸ ਤਰ੍ਹਾਂ ਮਨਾਈ ਜਾਂਦੀ ਸੀ, ਭੁੱਗਾ ਇਸ ਤਰ੍ਹਾਂ ਬਾਲਿਆ ਜਾਂਦਾ ਸੀ।
ਹਾਂ, ਉਹ ਤੇ ਮਾਤਾ ਪਿਤਾ ਦੀ ਗੱਲ ਹੈ ਨਾ, ਮਾਤਾ ਪਿਤਾ ਆਪਣੇ ਬੱਚਿਆਂ ਨੂੰ ਦੱਸਣ।
ਹਾਂ।
ਤੇ ਜਦੋਂ ਮਾਤਾ ਪਿਤਾ ਦੇ ਦਿਮਾਗ ਵਿੱਚ ਇਹ ਗੱਲ ਬਹਿ ਗਈ ਹੈ ਕਿ ਅਸੀਂ ਕਿਸੇ ਦੇ ਘਰ ਮੰਗਣ ਨਹੀਂ ਜਾਣਾ, ਅਸੀਂ ਇਹਨੂੰ ਪਤਾ ਕੀ ਸਮਝਦੇ ਹਾਂ?
ਮੰਗ ਨਹੀਂ ਜਾਣਾ,
ਅਸੀਂ ਇਹਨੂੰ ਇੱਕ ਭਾਈਚਾਰਕ ਸਾਂਝ ਨਹੀਂ ਸਮਝਦੇ।
ਹੂੰ।
ਅਸੀਂ ਇਹਨੂੰ ਸਮਝਦੇ ਹਾਂ ਹੁਣ ਸਾਡਾ ਪੈਸੇ ਦਾ ਯੁੱਗ ਆ ਗਿਆ।
ਬਿਲਕੁਲ ਜੀ।
ਹੁਣ ਅਸੀਂ ਇਹ ਸਮਝਦੇ ਹਾਂ ਵੀ ਅਸੀਂ ਕਿਸੇ ਦੇ ਘਰ ਕਿਉਂ ਮੰਗਣ ਜਾਈਏ, ਪਰ ਇਹਦਾ ਜਿਹੜਾ ਪਿਛੋਕੜ ਹੈ ਉਹ ਇਹੀ ਹੈ, ਅਸੀਂ ਕਿਸੇ ਦੇ ਘਰ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਜਾਣਾ।
ਕਿਉਂ ਮੰਗਣ।
ਅਸੀਂ ਕਿਸੇ ਦੇ ਘਰ ਜੇ ਖੁਸ਼ੀ ਦਾ ਇਜ਼ਹਾਰ ਕਰਾਂਗੇ, ਅਸੀਂ ਉੱਥੋਂ ਕੋਈ ਮੰਗ ਵੀ ਲਵਾਂਗੇ, ਦਾਣੇ, ਫੁੱਲੇ ਜਾਂ ਮੂੰਗਫਲੀ ਜਾਂ ਰਿਉੜੀਆਂ ਜਾਂ ਕੁਛ ਕੁਛ ਵੀ ਕਰ ਲਓ ਤੁਸੀਂ, ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਲੋਹੜੀ ਤੇ, ਉਹ ਆਪਾਂ ਜੇ ਆਪਾਂ ਬੋਲ ਬੋਲ ਕੇ ਮੰਗ ਲਾਂਗੇ ਤੇ ਅਗਲਾ ਜਿਹੜਾ ਘਰ ਵਾਲਾ ਉਹ ਜਦੋਂ ਸਾਨੂੰ ਦਿੰਦਾ ਹੈ ਨਾ, ਤੇ ਸਾਡੀ ਭਾਈਚਾਰਕ ਸਾਂਝ ਵੱਧਦੀ।
ਹੂੰ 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 ਬਿਲਕੁਲ ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ ਠੱਠਾ ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ Wattan Di Mitti ਸਮੂਹ ਟੀਮ ਦਾ ਅਤੇ ਮੇਰੇ ਅਜੀਜ਼ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਅਤੇ ਭੋਮਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।